ਕੇਵਲ।
ਹਾਂਜੀ।
ਮਸ਼ੀਨ ਕਹਿੰਦੇ ਸੀ ਯਾਰ ਅੱਧੇ ਘੰਟੇ ਨੂੰ ਆ ਜੂਗੀ ਕਣਕ ਵੱਢਣ ਆਪਣੇ।
ਅੱਛਾ ਜੀ।
ਤੇ ਕਈ ਜਣੇ ਨੇ ਉਹ ਕੁਛ ਟਰੈਕਟਰਾਂ ਵਾਲੇ, ਆਪਾਂ ਕਈ ਜਣੇ ਹੋ ਜਾਣਗੇ।
ਹਾਂਜੀ।
ਤੇ ਰੋਟੀ ਮੈਂ ਕਹਿ ਤਾ ਤੀ ਸੱਤ ਅੱਠ ਜਣਿਆਂ ਦੀ ਤੇ ਨਾਲੇ ਚਾਹ।
ਅੱਛਾ ਜੀ।
ਤੇ ਲਿਆ ਘਰੋਂ, ਮੈਂ ਫੋਨ ਕਰਤਾ ਤੀ।
ਹਾਂ, ਲੈ ਆਉਂਦੇ ਜੀ।
ਲਿਆ ਫਿਰ।
ਲੈ ਆਉਂਦੇ ਜੀ। ਆਹ ਲੈ ਬਾਈ, ਭਾਂਡੇ ਵੀ ਖਿੰਡ ਗਏ ਸਾਰੇ ਯਾਰ ਤੇਰੇ ਸਾਹਮਣੇ, ਕੀ ਕਰੀਏ ਬਾਈ? ਬੁੜੀਆਂ ਝੋਲੇ ਨਹੀਂ ਬਣਾ ਕੇ ਦਿੰਦੀਆਂ ਹੈਗੀਆਂ, ਕਈ ਵਾਰੀ ਕਹਿਤਾ, ਗਾਹਾਂ ਤੂੜੀ ਵੀ ਕਰਨੀ ਹੈ, ਕੰਮ ਚੱਲੂਗਾ, ਬਾਅਦ ਚ ਲਿਆਇਆ ਕਰਾਂਗੇ।
ਜੇ ਆਪਾਂ ਉਰੀ ਬਣਾ ਦਈਏ ਝੋਲਾ?
ਬਾਈ, ਉਹੀ ਕੰਮ ਵਾਲੀ ਗੱਲ ਆ, ਬੁੜੀਆਂ ਕੋਲੇ ਸਾਰਾ ਸਮਾਨ ਹੈ, ਕੈਂਚੀ ਹੈ, ਮਸ਼ੀਨ ਹੈ, ਤੂੰ ਇੱਥੇ ਬਾਈ ਖੇਤ ਕਾਹਦੇ ਨਾਲ ਬਣਾ ਲੇਗਾ?
ਆਪਾਂ ਬਣਾ ਦਾਂਗੇ ਬਾਈ।
ਲੈ ਬਾਈ, ਬਣਾ ਦੇ ਫਿਰ ਤਾਂ।
ਲੈ ਮੈਂ ਬਣਾਉਣਾ ਫਿਰ।
ਹਾਂ ਬਾਈ।
ਆ ਜਾ।
ਨਾਲੇ ਮੈਨੂੰ ਸੌਖਾ ਹੋ ਜਾਊਗਾ ਬਾਈ।
ਲੈ ਬਣਾਈਏ ਫਿਰ।
ਹਾਂ।
ਇੱਕ ਤਾਂ ਜੀ ਆਪਾਂ ਨੇ ਲੈਣੀ ਹੈ ਬੋਰੀ, ਖੇਤ ਆਪਣੇ ਰੇਹ ਵਾਲੀਆਂ ਆਮ ਬੋਰੀਆਂ ਖਾਲੀ ਹੁੰਦੀਆਂ ਨੇ। ਆਹ ਦਿਖਾਈਂ ਕੇਵਲਾ।
ਹਾਂ।
ਇੱਕ ਆਪਾਂ ਦੋ ਕੱਪੜੇ ਜਿਹੇ ਲੈਣੇ ਛੋਟੇ ਛੋਟੇ, ਚਾਹੇ ਦੀ ਇਹਨਾਂ ਦੀ ਥਾਵੇਂ ਕੇਵਲਾ ਕੱਖ ਵੀ ਲੈ ਸਕਦੇ ਆਂ।
ਕੱਖ ਵੀ ਲੈ ਸਕਦੇ, ਪਰਾਲੀ ਵੀ।
ਪਰਾਲੀ ਕੁਛ ਵੀ ਹੋਵੇ ਤਾਂ ਬਸ ਇੱਕ ਆਪਾਂ ਨੇ ਗੰਢ ਦੇਣ ਤੋਂ ਰੋਕਣਾ ਹੈ। ਲੈ ਪਾ ਫਿਰ।
ਲਓ।
ਇਹ ਖੂੰਜਿਆਂ 'ਚ ਪਾ ਦੇ ਦੋਨਾਂ 'ਚ।
ਇਹ ਤਾਂ ਪੈ ਗਈਆਂ।
ਆਹ ਸਿਰਿਆਂ ਨੂੰ ਆਪਾਂ ਦੇ ਦੇਣੀ ਹੈ ਜੀ ਗੰਢ ਇੱਥੇ ਵਿੱਚੋਂ ਪਾ ਕੇ ਕੱਪੜੇ ਜਿਹੇ ਸਮਾਰ ਕੇ ਗੰਢ ਦੇ ਦੇ। ਇਹ ਰੱਸੀ ਆਪਣੇ ਕੋਲੇ ਥੋੜ੍ਹੀ ਪਤਲੀ ਤੀ, ਚਾਹੇ ਆਪਾਂ ਮੋਟਾ ਰੱਸਾ ਵੀ ਲੈ ਸਕਦੇ ਹਾਂ ਕਿ ਉਹ ਚੁੱਭਦਾ ਘੱਟ ਹੈ ਫਿਰ। ਇਸ ਤਰ੍ਹਾਂ ਬਣ ਜੂਗਾ ਜੀ, ਐਂ ਦੋਨਾਂ ਸਿਰਿਆਂ ਤੋਂ ਐਂ ਗੰਢਾਂ ਦੇ ਦੇਣੀਆਂ ਨੇ ਵਿੱਚੋਂ। ਤੇ ਲੈ ਲਿਆ ਫਿਰ ਕੇਵਲਾ ਭਾਂਡੇ ਕੇਰਾਂ। ਉਹ ਬੈਗ ਜਿਹਾ ਡੇਗ ਦੇ ਜਿਹੇ ਦੀ ਹੁਣ ਤੇਰਾ। ਪਾ ਦੇ ਇਹ 'ਚ ਸਾਰੇ, ਜਿੰਨੇ ਮਰਜ਼ੀ ਪਾ ਕੇ ਲੈ ਜੀਂ ਇਹ 'ਚ ਤਾਂ। ਚਾਹੇ ਦੀ ਪਤੀਲੀ ਪਾ, ਚਾਹੇ ਦੀ ਯਾਰ ਤੂੰ 20 ਜਣਿਆਂ ਦੀ ਰੋਟੀ ਲਿਆਈਂ।
ਠੀਕ ਹੈ ਜੀ। ਸੁੱਖ ਹੋ ਆ ਬਣ ਗਈ ਹੁਣ।
ਲਓ ਜੀ, ਸਾਰੇ ਭਾਂਡੇ ਪੈ ਗਏ, ਕਿੰਨੇ ਮਰਜ਼ੀ ਪਾ ਲਓ ਵਿੱਚ। ਉਹ ਝੋਲਾ ਜਿਹਾ ਵੀ ਚਾਹੇ ਦੀ ਲੈ ਜਾ ਘਰੇ, ਬੁੜੀਆਂ ਨੂੰ ਕਹਿ ਦੇ ਰੱਖੋ ਆਪਦਾ।
ਘਰੇ ਫੜਾ ਦਾਂਗੇ ਜੀ ਇਹਦੇ ਤਾਂ।
ਕਹਿ ਦੇ ਆਹ ਰੱਖੋ ਆਪਦਾ, ਅਸੀਂ ਤਾਂ ਬਣਾ ਲਿਆ।
ਹਾਂਜੀ।
ਇਹ ਆਪਾਂ ਨੇ ਇਸ ਤਰ੍ਹਾਂ ਰੱਖ ਲਿਆ ਜੀ। ਲੈ ਕੇਵਲਾ ਉਵੇਂ ਗੱਠ ਮਾਰ ਦੇ, ਜਿਵੇਂ ਤੈਨੂੰ ਦੱਸਿਆ ਤੀ ਮੈਂ।
ਹਾਂਜੀ।
ਆਪਾਂ ਇਹਨੂੰ ਇਸ ਤਰ੍ਹਾਂ ਫੜ ਲੈਣਾ ਜੀ, ਇਸ ਤਰ੍ਹਾਂ। ਆ ਬਲੇਵਾਂ ਦੱਸੀਂ ਬਾਈ ਕਿਵੇਂ?
ਆਹ ਬਲੇਵਾਂ
ਦੁਬਾਰੇ ਦੱਸਿਓ ਜੀ, ਦੁਬਾਰੇ।
ਇਹ ਬਲੇਵਾਂ ਇਹ ਪੈ ਗਿਆ ਜੀ।
ਅੱਛਾ, ਇਸ ਤਰ੍ਹਾਂ ਬਲੇਵਾਂ।
ਹਾਂਜੀ।
ਤੇ ਇਹਦੇ ਮੂੰਹ ਤੇ ਪਾ ਲੈਣਾ ਆਪਾਂ।
ਇਹਦੇ ਮੂੰਹ ਤੇ ਪਾ ਦੇਣਾ ਜੀ ਆਪਾਂ ਨੇ।
ਅੱਛਾ ਜੀ।
ਇਹ ਚੜ੍ਹ ਗਿਆ ਜੀ।
ਇਹਨੂੰ ਖਿੱਚ ਦੋ ਸਮਾਰ ਕੇ।
ਇਹ ਕੱਸਿਆ ਗਿਆ ਜੀ।
ਲੈ ਹੁਣ ਪਾ ਕੇ ਦਿਖਾਓ ਜੀ ਮਗਰ। ਇਹਦਾ ਜਿਵੇਂ ਪਾੜਤੀਏ ਹੁੰਦੇ ਨੇ, ਉਵੇਂ ਬਣ ਗਿਆ ਬੈਗ।
ਹਾਂ ਜੀ, ਪਾੜਤੀ ਬਣ ਗਿਆ ਜੀ ਬਸ। ਇੱਕ ਆਇਆ ਵੀ।
ਹੁਣ ਤਾਂ ਨਹੀਂ ਕੋਈ ਦਿੱਕਤ?
ਕੋਈ ਦਿੱਕਤ ਨਹੀਂ ਜੀ ਪੂਰੀ।
ਲੈ ਦਿਖਾ ਫਿਰ ਹੁਣ ਬਹਿ ਕੇ।
ਹਾਂ ਜੀ, ਹੁਣ ਚੱਲਦੇ ਫਿਰ ਚਾਹ ਰੋਟੀ ਲੈ ਕੇ ਆਉਣੇ ਆ ਜੀ।
ਸਕੂਟਰੀ ਤੇ। ਲੈ ਬਣ ਗਈ ਗੱਲ?
ਹਾਂ ਜੀ, ਹਾਂ ਜੀ।
ਹੁਣ ਤਾਂ ਨਹੀਂ ਕੋਈ ਦਿੱਕਤ?
ਹੁਣ ਸੌਖੇ ਆ।
ਦਿਖਾ ਬਹਿ ਕੇ ਫਿਰ।
ਹਾਂ ਜੀ, ਹੁਣ ਸੌਖੇ ਆ ਜਾਂਗੇ ਜੀ।
ਦਿਖਾ ਬਹਿ ਕੇ।
ਨਾ ਰੋਟੀ ਡੁੱਲੇ ਜੀ।
ਆਹ ਦੇਖੋ ਜੀ, ਜਾ ਰਿਹਾ ਬਾਈ ਆਪਣਾ ਚਾਹ ਰੋਟੀ ਲੈਣ। ਕੋਈ ਦਿੱਕਤ ਹੀ ਨਹੀਂ, ਇਸ ਤਰ੍ਹਾਂ ਟਿਕ ਜਾਂਦਾ ਜੀ ਇਹ ਮਗਰ।
ਜ਼ਿਆਦਾ ਵਜਨ ਹੁੰਦਾ ਜਿਹੜਾ ਮਗਰ ਆ ਜਾਂਦਾ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।